कलगर पिता महाराज का फौज ना ऐसे घूमते ऐसे साधन तो मेरा ये था रे। दोगले परवाना बजिंदर सिंह परवाना ये था मेरा साधन रे इधर तूने जो पत्थर मारा ना वो पत्थर मारने वाला वीडियो भी रखा है इधर जो तूने पत्थर मारा तूने अपने कुत्ता समझाई करे हम कुत्ते दिखते तेरे को और गाड़ी किसका फोड़ा तूने मेरे भाई का इधर कुत्तों को पत्थर मारते रहे पटियाल जगजीत सिंह नाम है मुझे लगा तेरे अंदर कुछ तो रहेगा तेरे अंदर हाँ जो सोचा नहीं था रे तेरी इतनी छोटी सोच है एक मिनट पकड़ना फूंगे सोचा नहीं था लेकिन सच में तूने प्रॉपर तेरा जात दिखाया प्रॉपर और हां अरे अकेले में ना तेरे को फिर एक बार फायदा होना पड़ेगा मेरे से लड़ने के लिए अकेले में वन मैन शो एनी टाइम तेरे साथ में अगर सच में तू है सच में है ना तू मैं गुरु का सिंह ही नहीं मेरे को वन ऑन वन मिल जो मर्जी राजपुरा में भी मिलने चाहिए तो लेकिन अकेले ना ये पचास बाप लोगों को लेके मत आना जैसे आज बाप लोग को लेके आया तू और ना तू गुरु का सिंह गुरु का सिंह क्योंकि ये सिंगो वाला हरकत नहीं है जो डिस्प्ले पे दिख रहा है हाँ मैंने तेरे को गाली दिया मैं नहीं बोल रहा मैंने नहीं दिया मैं दिया कब दिया हां जी हां जी हां जी सुने जा रहे है राजपुरा के तेरे बाप का कह रहे हाँ बंद कमरे में मिलेगा एक बार अकेला एक बार मेरे को कुछ सेकंड दे सिर्फ बंद कमरे में तेरे को सिंह नहीं मानते रहे मैं तो सिंह भी नहीं है तूने जो आज किया ना वो औरंगजेब वजीर खान दस लाख चालीस सिंगों का इतिहास हाँ एक प्रमाने गल एकदा ਮੈਂ ਤੈਨੂੰ ਉਦੋਂ ਵੀ ਫੋਨ ਕਰਕੇ ਵੀਰ کہہ ਕੇ ਬੋਲਿਆ ਸੀ ਕਿਸ ਗੱਲ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਪੰਥ ਦੀ ਬਦਨਾਮੀ ਹੋਵੇ ਵੀ ਇਹ ਆਪਸ ਚ ਲੜਦੇ ਬਏ ਨੇ ਮੇਰੇ ਅੱਗੇ ਆਉਣ ਦਾ ਕਾਰਨ ਕੀ ਸੀਗਾ ਦਿੱਤੀ ਤੋਂ ਪਹਿਲਾਂ ਮੈਂ ਅੱਗੇ ਆਇਆ ਕਿ ਇੱਕ ਬਾਣੇ ਦੀ ਕਿ ਦਮਾਲੇ ਦੀ ਨਾ ਸ਼ਰਮ ਆਉਂਦੀ ਆ ਸਿੰਘ ਨੂੰ ਪਰ ਤੇਰੇ ਨਾਲ ਦੇ ਜਿਹੜੇ ਮੋਨੇ ਕੋ ਨੰਦੇ ਸੀਗੇ ਉਹਨਾਂ ਨੇ ਸ਼ਰਮ ਨਹੀਂ ਕੀਤੀ ਮੇਰੇ ਦਮਾਲੇ ਤੇ 80 ਵਜੀਆਂ ਨੇ ਹਾਂ ਇਸ ਕਰਕੇ ਮੈਨੂੰ ਜਵਾਬੀ ਕਾਰਵਾਈ ਦੇ ਵਿੱਚ ਇੱਕ ਦੋ ਉਹ ਵੀ ਮੈਂ ਉਸ ਬੰਦੇ ਦੇ ਮਾਰੀਏ ਜਿਹੜੇ ਮੌਨੇ ਕੋਨੇ ਸੀਗੇ ਸਹੀ ਬਾਤ ਸਰਦਾਰ ਬੰਦੇ ਤਾਂ ਮੈਂ ਇੱਟ ਨਹੀਂ ਜਲਾਈ ਠੀਕ ਹੈ ਨਾ ਉਹ ਵੀ ਥੋਟੀਆਂ ਜਿਹੜੀਆਂ ਇੱਟਾਂ ਸੀਗੀਆਂ ਨਾ ਉਹੀ ਥੋੜੇ ਦੇ ਆਈਆਂ ਨੇ ਪੰਥ ਦਾ ਜਲੂਸ ਕੱਢ ਰਹੇ ਹੋ ਤੁਸੀਂ ਆਪਸ ਦੇ ਵਿੱਚ ਲੜ ਕੇ ਆਹੀ ਯਾਰ ਤੇਰਾ ਸਾਥ ਦੇਣਾ ਚਾਹੁੰਦੇ ਆ ਤੂੰ ਸਾਡਾ ਸਾਥ ਦੇ ਤੂੰ ਤਾਂ ਉੱਤੇ ਲੱਗੇ ਹੋਏ ਆ ਵੀ ਪੰਥ ਆਪਸ ਵਿੱਚ ਲੜੇ ਆਪ ਆਪਸ ਹੀ ਆਪਸ ਵਿੱਚ ਲੜੇ ਜੋਗੇ ਆ ਪੁਲਿਸ ਸਟੇਸ਼ਨ 'ਮੈਂ ਬਿਆਨ ਦੇ ਰਹਾ ਮੈਂ ਪਜ ਕੇ ਭੱਜ ਕੇ ਗਿਆ ਰਹੇ 50 ਕੋ ਲੈ ਕੇ ਆਨੇ ਵਾਲੇ ਨਪੁੰਸਕ ਕੀ ਔਲਾਦ ਆਣਾ ਇਕੱਲੇ ਮੇ ਮਿਲਣਾ ਵਾਏ ਗੁਰੂ ਜੀ ਮੈਨੂੰ ਇਹ ਨਹੀਂ ਪਤਾ ਸੀਗਾ ਕਿ ਤੂੰ ਲੜਨ ਆਉਣਾ ਪਿਆ ਹਾਂ ਮੈਨੂੰ ਥੋੜਾ ਮਸਲਾ ਪਤਾ ਸੀਗਾ ਕਿ ਕੀ ਆ ਠੀਕ ਹੈ ਮੈਂ ਸਿਰਫ ਅੱਗੇ ਇਸ ਕਰਕੇ ਆਇਆ ਸੀਗਾ ਕਿ ਤੈਨੂੰ ਸ਼ਾਂਤੀ ਮਿਲੇ ਕੋਈ ਨਿਹੰਗ ਸਿੰਘ ਕੋਈ ਬਾਣੇ ਦੇ ਵਿੱਚ ਹੈਗਾ ਮੇਰੀ ਪਛਾਣ ਕਰਦਾ ਵੀ ਹਾਂ ਠੀਕ ਹੈ ਕੋਈ ਨਿਹੰਗ ਸਿੰਘ ਹੈਗਾ ਉਲਟਾ ਤੁਸੀਂ ਯਾਰ ਉਤੋਂ ਇੱਟਾ ਪੱਥਰ ਮਾਰ ਕੇ ਸ਼ੁਰੂ ਕਰਤੇ ਹਾਂ ਉਹ ਚੰਗੀ ਗੱਲ ਥੋੜੀ ਹੈ ਤੈਨੂੰ ਆਪ ਨੂੰ ਸਤੂ ਪੰਥ ਦਾ ਰਖਾ ਬਣਦਾ ਤੇ ਤੈਨੂੰ ਵੀਰ ਪਤਾ ਹੋਣਾ ਚਾਹੀਦਾ ਕਿ ਆਪਸ ਦੇ ਵਿੱਚ ਪੱਗਾਂ ਵਾਲੇ ਪਰ ਅਸੀਂ ਦਮਾਲਿਆਂ ਵਾਲੇ ਆ ਤੇ ਤੂੰ ਉਹ ਮੋਨੇ ਕੋਨੇ ਬੰਦਿਆਂ ਨੂੰ ਲੈ ਕੇ ਆਉਣਾ ਠੀਕ ਹੈ ਨਾ ਤਾਂ ਉਹਨਾਂ ਤੋਂ ਇਟਾ ਮਰੋਣਾ ਭਾਵੇਂ ਵਿੱਕੀ ਥੋਮਸ ਸਿੰਘ ਆ ਠੀਕ ਹੈ ਨਾ ਕਿਸੇ ਦੇ ਤੇ ਵੀ ਕੇ ਦਾ ਹੱਕ ਨਹੀਂ ਕਿ ਉਹ ਮੋਨਾ ਕੋਨਾ ਇਟਾ ਰੋੜੇ ਮਾਰੇ ਉਹਨੂੰ ਪੰਜਾਬ ਹੁੰਦੇ ਯਾਰ ਉਹ ਬਗਾਨਾ ਘਰ ਸੀਗਾ ਅਸੀਂ ਖਾਣ ਪੀਣ ਵਾਸਤੇ ਉੱਥੇ ਗਏ ਆ ਤੈਨੂੰ ਐਸੇ ਕਰਕੇ ਸੱਦਿਆ ਸੀ ਕਿ ਵੀ ਤੈਨੂੰ ਨਾਲ ਬਾਕੇ ਖਾ ਪੀ ਲਾਂਗੇ ਜੋ ਤੁਹਾਡੇ ਕਿਸੇ ਗਿਲੇ ਨੇ ਤੁਹਾਡੇ ਮਾਣਾ ਚ ਬੈਰ ਵਿਰੋਧ ਹੈਗਾ ਨਾ ਉਹ ਕੱਢ ਲਾਂਗੇ ਐਸੇ ਕਰਕੇ ਅਸੀਂ ਉੱਥੇ ਗਏ ਸੀ ਪਰ ਤੁਸੀਂ ਚੰਨ ਕੁਝ ਹੋਰ ਚੜਤਾ ਯਾਰ ਆਪਸ ਚ ਕੀ ਸਾਡਾ ਤੁਸੀਂ ਪੱਥਰ ਮਾਰ ਰਹੇ ਇਸਨੇ ਉਹ ਆਪਸ ਲੜ ਕੇ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ ਮਾਂ ਕਸਮ ਪੱਥਰ ਕੋ ਛੂਆ ਨਹੀਂ ਮੈਨੇ ਪੱਥਰ ਕੋ ਛੂਆ ਨਹੀਂ ਮੈਨੇ ਔਰ ਇਹ ਸਿੰਘ ਨੇ ਵੀ ਹੱਥ ਕਟਾ ਕਰਕੇ ਲਈ ਚਲੋ ਜਦੋਂ ਰੋੜੇ ਵਗਾਰਾ ਵੱਜਦੇ ਸੀਗੇ ਹੱਥ ਸਿਰ ਤੇ ਵੱਜਣਾ ਮੇਰੇ ਦਿਮਾਲੇ ਤੇ ਇੱਥੇ ਵੱਜਿਆ ਦਿਮਾਲਾ ਮੇਰਾ ਹੁਣ ਵੀ ਹਿੱਲਿਆ ਹੋਇਆ ਉਸ ਤੋਂ ਬਾਅਦ ਮੈਨੂੰ ਲੋੜ ਪਈ ਆ ਤੇਰੇ ਤੇ ਬਰਾਬਰੀ ਕਰਨ ਦੀ ਠੀਕ ਹੈ ਨਾ ਅਸੀਂ ਦੋ ਜਣੇ ਸੀਗੇ ਤੇ ਦੋ ਬੱਚੇ ਸੀਗੇ ਸਾਡੇ ਨਾਲ ਹਾਂ ਠੀਕ ਹੈ ਦੋ ਛੋਟੇ ਬੱਚੇ ਵੀ تھے ਸਾਥ ਮੇਂ ਠੀਕ ਹੈ ਸਾਡੇ ਨਾਲ ਯਾਰ ਤੁਸੀਂ ਤਾਂ ਚੜਾਈ ਕਰਕੇ ਇੱਧਾ ਆ ਕੇ ਜੇ ਉਹਨਾਂ ਦਾ ਨੁਕਸਾਨ ਹੋ ਜਾਂਦਾ ਫੇਰ ਨੇ ਲੇਕੇ ਲੇਕੇ ਤਾਂ ਦੁਸ਼ਮਨਾ ਨਾਲ ਲੜੀ ਰਿਹਾ ਤੂੰ ਤਾਂ ਪੰਥ ਦਾ ਤਾਂ ਮੈਂ ਤਾਂ ਕਹਿੰਦਾ ਵੀ ਪੰਥ ਦਾ ਰਖਾ ਬਣਦਾ ਪਰ ਤੂੰ ਪੰਥ ਦਾ ਹੈ ਨਹੀਂ ਕਿਉਂਕਿ ਤੈਨੂੰ ਇਹ ਵੀ ਨਹੀਂ ਪਤਾ ਯਾਰ ਦਿਮਾਲੇ ਦੀ ਬਾਣੇ ਦੀ ਨਹੀਂ ਇੱਕ ਵਾਰੀ ਨਾ ਦਿਮਾਲੇ ਕਰਕੇ ਬਾਣੇ ਕਰਕੇ ਤੂੰ ਮੇਰੇ ਨਾਲ ਗੱਲ ਕਰਦਾ ਠੀਕ ਹੈ ਨਾ ਤੇਰੇ ਕੋ ਉਤਨੇ ਲੋਕਾਂ ਦੇ ਵਿੱਚ ਮੈਂ ਕੀ ਬੋਲਾ ਮਰਦੇ ਤੋ ਅਕੇਲੇ ਆਤਾ ਤਾ ਬੋਲਾ ਵੀਡੀਓ ਮੈਂ ਹੈ ਬੋਲਾ ਲੇਕੇ ਤੂੰ ਪੱਥਰ ਮਾਰਾ ਰੇ ਡੰਡਾ ਮਾਰਾ ਤੂੰ चल तेरे को ये वीडियो में एक एक पॉइंट देता मैं मस्त तू और मैं अकेले वन वन ऑन वन, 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 वन बस तू और मैं नहीं नहीं आ, आ, मेरे को ना ये बंदा ना चाहिए मेरे को ये बंदा जो किया ना आज आ, आज जो तूने किया ना उसके लिए माफी नहीं दो, है तुझे नहीं, दो, दो मिनट पता गल की गल ऐसा तेरे नाल कोई वैर विरोध नहीं तू सा सिख भरा है साढ़े तो पहला तू बड़ा प्रचार किया ਠੀਕ ਹੈ ਨਾ ਪਰ ਅਫਸੋਸ ਇਸ ਗੱਲ ਦਾ ਕਿ ਪ੍ਰਚਾਰ ਕਰਦੇ ਕਰਦੇ ਤੁਸੀਂ ਆਪਣੀ ਮਰਿਆਦਾ ਭੁੱਲਦੇ ਜਾ ਰਹੇ ਹੋ ਠੀਕ ਹੈ ਨਾ ਤੇ ਉਹ ਜਿਹੜਾ ਇੱਕ ਫਲੈਟ ਦਾ ਰੋਲਾ ਉਹ ਬਹਿ ਕੇ ਨਵੇੜਨ ਵਾਲਾ ਸੀਗਾ ਨਾ ਉਹ ਫਲੈਟ ਦਾ ਵੀ ਆਏਗਾ ਕੱਲ ਕੱਲ ਫਲੈਟ ਦਾ ਵੀ ਵੀਡੀਓ ਆਏਗਾ ਤੇਰੇ ਪਾਸ ਕਿੰਨੇ ਪੈਸੇ दिए तू ਕਿਸ ਦੀ ਤਰਫ ਸਿਆ ਹੈ ਕੀ ਹੈ ਨਾ ਮੇਰੇ ਇਸ ਵਿੱਚ ਇਨਵੋਲਵਮੈਂਟ ਥਾ ਨਹੀਂ ਲੇਕਿਨ ਤੂੰ ਨੇ ਬਣਵਾਇਆ ਕਿਉ ਟ ਆਰ ਪੀ ਤੇਰੇ ਕੋ ਟ ਆਰ ਪੀ ਚਾਹੀਏ ਨਾ ਟ ਆਰ ਪੀ ਰੱਖੇਗਾ ਤੂੰ ਔਰ ਇੱਕ ਬਾਤ जिंदगी भर पचास बंदे साथ लेके नहीं घूमेगा तू कभी अकेला भी घूमेगा तू जैसे अभी घूम रहा है मैं और तू जिसका गाड़ी फोड़ा न उस लिखा था क्या लिखा था फिर दल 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 लिखा था उसके ऊपर तूने कांच फोड़ा उस गाड़ी का तूने ये सोच के फोड़ा कि विक्की का गाड़ी है फोड़ दो मेरे पास गाड़ी नहीं है विक्की लग लग आए मैं पटियाले आया मोहाली हो आपका सिरकपुर ਠੀਕ ਹੈ ਨਾ ਤੇ ਸਾਡਾ ਤਾਂ ਉਧਰ ਦੀ ਖਾਣ ਪੀਣ ਦਾ ਸੁਪਾ ਸੀਗਾ ਵੀ ਉਹਦੇ ਕੋਲ ਬੈਠਾਂਗੇ ਚਲੋ ਸਾਡਾ ਮਿੱਤਰ ਪਿਆਰਾ ਉਹ ਪਰ ਉਹ ਯਾਰ ਧੱਕਾ ਕਰ ਗਿਆ ਕਦੇ ਵੀ ਅਸੀਂ ਅਸੀਂ ਤੈਨੂੰ ਮਿਲਾਂਗੇ ਨਾ ਇਹ ਨਹੀਂ ਸਾਡੇ ਕੋਲ ਸਿੰਗ ਨਹੀਂ ਠੀਕ ਹੈ ਸਾਡੇ ਕੋਲ ਫੋਰਸ ਨਹੀਂ ਅਸੀਂ ਤੂੰ ਜੋ ਲੈ ਕੇ ਆਇਆ ਨਾ ਦੇ ਵਿੱਚ ਰਹੇ ਆ ਤੂੰ ਜੋ ਲੈ ਕੇ ਆਇਆ ਨਾ ਅਗਰ ਆਪਣੀ ਆਈ ਤੇ ਆ ਗਿਆ ਨਾ ਤੂੰ ਛੇੜ ਪਾਏਗਾ ਕਿਆ ਆਪਣੀ ਆਈ ਤੇ ਆ ਗਿਆ ਤੋ ਹਾਂ ਉਤੋਂ ਲੰਘਣਾ ਸਾਡੀ ਸਮਝਦਾਰੀ ਲਾਲਾ ਠੀਕ ਹੈ ਨਾ ਜਵਾਬੀ ਕਾਰਵਾਈ ਤਾਂ ਅਸੀਂ ਦਿੱਤੀ ਜੀ ਕਿ ਸਮਝਦਾਰੀ ਇਸ ਕਰਕੇ ਕਹਿੰਦਾ ਕਿਉਂਕਿ ਸਾਡੇ ਨਾਲ ਦੋ ਜਵਾਕ ਸੀਗੇ ਠੀਕ ਹੈ ਨਾ ਉਹ ਅਸੀਂ ਨਹੀਂ ਜਾਣਦੇ ਕਿ ਉਹ ਜਵਾਕ ਨੇ 15 16 ਸਾਲਾਂ ਦੇ ਉਹਨਾਂ ਦਾ ਕੋਈ ਨੁਕਸਾਨ ਹੋਵੇ ਠੀਕ ਹੈ ਦੇਖ ਅਸੀਂ ਤੇਰੇ ਤੇ ਕਿਸੇ ਤਰ੍ਹਾਂ ਦਾ ਵੀ ਪਰਚਾ ਨਹੀਂ ਕਰ ਪਰਚਾ ਨਹੀਂ ਕਰਾਉਣਾ ਤੇਰੇ ਨਾਲ ਲੜਾਈ ਝਗੜਾਣੀ ਜੋ ਤੂੰ ਚਾਹੁੰਦਾ ਟੀਆਰਪੀ ਜਿਵੇਂ ਵੀ ਕੀ ਕਹਿੰਦਾ ਟੀਆਰਪੀ ਵਾਲਾ ਸੱਚ ਮੈਨੂੰ ਨਹੀਂ ਪਤਾ ਇਹ ਸਿਸਟਮ ਕੀ ਹੁੰਦਾ है ना, दे पचास तो बंदे एक आदमी लेके आता है ना तो वो आदमी नहीं औरत है औरत है जो है और वाकई है तू मर्द स्टैंप लगा रहा है तू वाकई है मर्द वन ऑन वन जो मर्जी वन ऑन वन तू और मैं बस डेंगू के मच्छर एक बार मिलना मेरे को एक बार अकेले में तो सब तो कुछ छोड़ बाकी ਆਪਸ ਵਿੱਚ ਯਾਰ ਜਿਵੇਂ ਮਰਜ਼ੀ ਨਾ ਬੰਦ ਕਮਰੇ ਚ ਲੜ ਲਓ ਬਸ ਅਸੀਂ ਪੰਥ ਦਾ ਜਲੂਸ ਨਾ ਕੱਢੋ ਬਸ ਠੀਕ ਹੈ ਨਾ ਪੰਥ ਸਾਡਾ ਪਹਿਲਾਂ ਅਸੀਂ ਕੰਮ ਰਲ ਮਿਲ ਕੇ ਕੋਈ ਹੋਰ ਸੋਚੀਏ ਕਰਨੇ ਆ ਇਹਨੂੰ ਵਰਲਡ ਲੈਵਲ ਤੇ ਦੁਨੀਆ ਸੁਣਦੀ ਆ ਭਾਈ ਤੈਨੂੰ ਪੰਜਾਬ ਲੈਵਲ ਤੇ ਸੁਣਦੀ ਆ ਮੇਰਾ ਵੀ ਤੇਰੇ ਵਾਲਾ ਸਿਸਟਮ ਸੀਗਾ ਵੀ ਕੀ ਥੋਮਸ ਦੇ ਨਾਲ ਲੜਦਾ ਸੀਗਾ ਮੈਂ ਇਹਦੇ ਨਾਲ ਠੀਕ ਹੈ ਨਾ ਪਰ ਸਭ ਨੂੰ ਪਤਾ ਜਦੋਂ ਅਸੀਂ ਬੈਠੇ ਸੀਗੇ ਸਾਡੇ ਜਥੇਦਾਰ ਸਾਹਿਬ ਨੇ ਬਾਬਾ ਜੀ ਨੇ ਸਾਡੀ ਛੁਲਾ ਕਰਾਈ ਸੀ ਜੀ ਤਾਂ ਜਿਹੜੇ ਮਨ ਮਟਾਵ ਸੀਗੇ ਸਾਡੇ ਦੂਰ ਹੋਏ ਠੀਕ ਹੈ ਨਾ ਜੇ ਤੈਨੂੰ ਕੋਈ ਦਿੱਕਤ ਹੈ ਯਾਰ ਇਹਦੇ ਤੋਂ ਤੂੰ ਕਹਿ ਭਾਈ ਤੈਨੂੰ ਮਿਲਣਾ ਪਰ ਆਪਾਂ ਹਰ ਤਰ੍ਹਾਂ ਤੇ ਆਪਦੀ ਹੈਂਕੜ ਵਾਜੀ ਦੇ ਵਿੱਚ ਗੱਲ ਕਰੀਏ ਉਹ ਚੰਗੀ ਗੱਲ ਨਹੀਂ ਹੋएगी ਅਸੀਂ ਗੁਰੂ ਦੇ ਸਿੰਘ ਆ ਤੇ ਉਹਨੇ ਵੀ ਅੰਮ੍ਰਿਤ ਛਕਿਆ ਤੇ ਉਹ ਸਾਡਾ ਭਰਾ ਹੈ ਜੇ ਪੰਜਾਬੀ ਨਹੀਂ ਤਾਂ ਕੀ ਹੋਇਆ ਭਾਈ ਅਸੀਂ ਬਿਹਾਰ ਜੇ ਤ ਮੈਂ ਤੈਨੂੰ ਮੁੱਦੇ ਦੰਨਾ ਠੀਕ ਹੈ ਨਾ ਉਹ ਚੱਕ ਅਸੀਂ ਮੈਂ ਵਿੱਕੀ ਨੂੰ ਛੱਡ ਫਰਾ ਮੈਂ ਤੇਰੇ ਨਾਲ ਲੱਗੂੰਗਾ ਯਾਰ ਤੇਰੇ ਮੈਂ ਬਰਾਬਰ ਖੜੂੰਗਾ ਮੈਂ ਤੈਨੂੰ ਮੁੱਦੇ ਦਿੰਨਾ ਰਬੜ ਦੇ ਕੱਛਿਆਂ ਵਾਲੇ ਹਾਂ ਜੋਕੀ ਦੇ ਕੱਛਿਆਂ ਵਾਲੇ ਤੱਕ ਸ੍ਰੀ ਪਟਨਾ ਸਾਹਿਬ ਦੇ ਬਿਰਾਜਮਾਨ ਹੋਏ ਨੇ ਕਮੇਟੀ ਕਮੇਟੀ ਦੇ ਵਿੱਚ ਠੀਕ ਹੈ ਨਾ ਉਹਨਾਂ ਨਾਲ ਹੈ ਵੀਰ ਪੰਗਾ ਠੀਕ ਹੈ ਨਾ ਛੋਟੇ ਛੋਟੇ ਆਫਸ ਦੇ ਵਿੱਚ ਵਿਵਾਦ ਨੇ ਨਾ ਜਿਹੜੇ ਇਹ ਸਾਨੂੰ ਬਹੁਤ ਪਿੱਛੇ ਲੈ ਕੇ ਜਾ ਰਹੇ ਨੇ ਤੂੰ ਆਕੇ ਉੱਤੇ ਮਾਵਾ ਭੈਣਾਂ ਦੀ ਗਾਲਾਂ ਕੱਢੀਆਂ ਨੇ ਚੰਗੀ ਗੱਲ ਸੀਗੀ ਯਾਰ ਇੱਕ ਐਨੀ ਸੋਹਣੀ ਤੂੰ ਬਾਣੀ ਪੜਦਾ ਇੰਨਾ ਇੰਨੀ ਅੱਛੀ ਬਾਣੀ ਆ ਠੀਕ ਐ ਇੱਥੇ ਇੱਕ ਪ੍ਰੋਗਰਾਮ ਸੀਗਾ ਜਦੋਂ ਆਪਣਾ ਜਥੇਦਾਰ ਸਾਹਿਬ ਆਏ ਸੀਗੇ ਉਦੋਂ ਤੁਸੀਂ ਇੱਥੇ ਗੁਰਬਾਣੀ ਦੇ ਟੁਕਕਾ ਬੋਲੀਆਂ ਸੀਗੀਆਂ ਠੀਕ ਹੈ ਨਾ ਕਿੰਨੀਆਂ ਸਾਨੂੰ ਆਏ ਸੀਗਾ ਯਾਰ ਬੰਦਾ ਬੜਾ ਪਰਫੈਕਟ ਆ ਜਿਹਨੂੰ ਗੁਰਬਾਣੀ ਦਾ ਗਿਆਨ ਆ ਇਹ ਸਾਨੂੰ ਸਹੀ ਸੇਧ ਦੇ ਸਕਦਾ ਨੌਜਵਾਨਾਂ ਨੂੰ ਸਾਡੇਆਂ ਨੂੰ ਪਰ ਜੋ ਤੂੰ ਅੱਜ ਕੀਤਾ ਇਹ ਸੇਧ ਨਹੀਂ ਹੈਗੀ ਇਹਨੂੰ ਮੈਂ ਬੇਫਕੂਫੀ ਕਹੂੰਗਾ ਕਿ ਅਸੀਂ ਪੰਥ ਦੇ ਵਿੱਚ ਆਪਦੇ ਵਿੱਚ ਦਰਾਰ ਕਿਵੇਂ ਪਾਈਏ ਦੇਖ ਮੈਂ ਬਾਲਾ ਕੁਝ ਨਹੀਂ ਕਹਿੰਦਾ ਪਰ ਇਹ ਮੈਂ ਜਾਂਦੇ ਜਾਂਦੇ ਇੱਕ ਲਾਸਟ ਗੱਲ ਜਰੂਰ ਕਹਿਣੀ ਚਾਹਨਾ ਬਾਕੀ ਤੇ ਆਪਸ ਦੇ ਵਿੱਚ ਵਿਵਾਦ ਹੁੰਦੇ ਨੇ ਪੰਥਾ 'ਚ ਹੁੰਦੇ ਆ ਆਪਾਂ ਜਿਹਦੇ ਨਾਲ ਕਾਰਜ ਕਰਦੇ ਆ ਉਹਨਾਂ ਨਾਲ ਆਪਣੀ ਸੋਚ ਨਹੀਂ ਮਿਲਦੀ ਪਰ ਉਹਦਾ ਕੀ ਆ ਆਪਾਂ ਬੈਕ ਇਨ ਵੇਟਦੇ ਨੇ ਕਈ ਹੈਗੇ ਨੇ ਸਿੰਘ ਜਿਨ੍ਹਾਂ ਨੇ ਮੇਰੇ ਨਾਲ ਵੀ ਗਾਲੀ-ਕਲੋਚ ਕੀਤੀ ਆ ਮੈਂ ਉਹਨਾਂ ਦੇ ਨਾਲ ਨਹੀਂ ਬੈਸਦਾ ਵੀਰੇ ਮੈਂ ਉਹਨਾਂ ਨਾਲ ਕਿ ਠੀਕ ਹੈ ਮਾਨ ਮਟਾਈ ਚੁੱਪ ਹੋ ਗਏ ਪਰ ਜੇ ਉਹਨਾਂ ਨੂੰ ਕਦੇ ਮੇਰੀ ਲੋੜ ਪਊਗੀ ਮੈਂ ਨਾਲ ਖੜੂਗਾ ਉਹਨਾਂ ਦੇ ਮੈਂ ਇੱਦਾਂ ਇੱਟਾ ਰੋੜੇ ਲੈ ਕੇ ਨਹੀਂ ਜਾਊਂਗਾ ਉਹਨਾਂ ਦੇ ਕੁੱਤਾ ਸਮਝਾ ਕੁੱਤਾ ਇਸਨੇ ਇਹ ਨਾ ਮੈਂ ਕਿਸੇ ਸਰਦਾਰ ਨੂੰ ਸਰਦਾਰ ਦਮਾਲੇ ਵਾਲੇ ਦੀ ਤਾਂ ਮੈਂ ਦੂਰ ਦੀ ਗੱਲ ਕਰਦਾ ਬਾਣੇ ਵਾਲੇ ਦੀ ਸਰਦਾਰ ਨੂੰ ਆ ਮੋਨੇ ਘੁੰਨੇ ਨੂੰ ਹੱਥ ਪਾਣ ਦਈਏ ਠੀਕ ਹੈ ਇਹ ਚੀਜ਼ ਦਾ ਸੋ ਤੇਰੇ ਨਾਲ ਸਾਡਾ ਜਾਂ ਸਾਡੇ ਨਾਲ ਤੇਰਾ ਕੋਈ ਬੈਰ ਨਹੀਂ ਹੈਗਾ ਜਿਹੜਾ ਤੂੰ ਵਧਾਉਣ ਨੂੰ ਫਿਰਦਾ ਠੀਕ ਹੈ ਨਾ ਇੱਕ ਦੂਜੇ ਦਾ ਸਾਥ ਦੋ ਪੰਥ ਦੀਏ ਔਰ ਅਗਰ ਬੜਾਣਾ ਹੀ ਇਹ ਨਰਤਰੀ ਅਗਵਾਈ ਕਰਦਾ ਪੰਥ ਪੰਥ ਦੇ ਨਾਲ ਚੱਲ ਮੇਰਾ ਵੀਰ ਠੀਕ ਹੈ ਨਾ ਤੂੰ ਕੱਲਾ ਪੰਥ ਨਹੀਂ ਹੈਗਾ ਯਾ ਕੱਲਾ ਰਾਜਪੁਰਾ ਤੇਰਾ ਨਹੀਂ ਹੈਗਾ ਹਾਂ ਰਾਜਪੁਰਾ ਕਿਉਂ ਫਿਰ ਰਹਾ ਅਸੀਂ ਅਸੀਂ ਤਾਂ ਐਸੇ ਕਾਰਜ ਕਰ ਰਹੇ ਹਾਂ ਵੀ ਸੰਗਤ ਜੋੜਦੇ ਪਏ ਆ ਠੀਕ ਹੈ ਨਾ ਤੂੰ ਆ ਕੇ ਸਾਡੇ ਉੱਤੇ ਚੜ ਕੇ ਇਦਾਂ ਆ ਜਿਵੇਂ ਅਸੀਂ ਅਬਦਾਲੀ ਹੁੰਨੇ ਹਾਂ ਹਾਂ ਫੱਦ ਤੇਰੇ ਅਲੀ ਯਾਰ ਮਾਰਾ ਮੋਟਾ ਨਾ ਅਕਲ ਨੂੰ ਹੱਥ ਮਾਰਨਾ ਚਾਹੀਦਾ ਕਿ ਇੱਕ ਬਾਣੇ ਵਾਲਾ ਮੈਂ ਦੁਆਰਾ ਫੇਰ ਕਹਿੰਦਾ ਮੈਂ ਤੇਰੇ ਅੱਗੇ ਇਸ ਕਰਕੇ ਆਇਆ ਸੀਗਾ ਇਹ ਤੈਨੂੰ ਬਾਣੇ ਦੇ ਦੁਮਾਲੇ ਦਾ ਲਿਹਾਜ਼ ਹੋਊਗੀ ਤੂੰ ਗਾਲਾਂ ਕੱਢ ਰਿਆਂ ਉੱਥੇ ਮੈਨੂੰ ਨਹੀਂ ਪਤਾ ਸੀਗਾ ਮੈਂ ਅੱਗੇ ਜਾਊਂਗਾ ਤੇ ਤੁਸੀਂ ਮੇਰੇ ਤੇ ਇੱਟਾ ਰੋੜੇ ਬਾਣੇ ਸ਼ੁਰੂ ਕਰ ਦੇਣੇ ਨੇ ਠੀਕ ਹੈ ਨਾ ਤਾਂ ਮੈਂ ਬਾਰ-ਬਾਰ ਕਹਿੰਦਾ ਵੀ ਤੇਰੇ ਲਈ ਚੰਗੀ ਗੱਲ ਨਹੀਂ ਸੀਗੀ ਆ ਲੈ ਭਾਈ